babushahi times ਦੇ ਨਾਲ ਤੁਸੀਂ ਜੁੜੇ ਹੋ ਤੇ ਮੈਂ ਹਾਂ ਰਾਜੂ ਗੁਪਤਾ। ਸੁਖਵਿੰਦਰ ਸੁੱਖੀ ਹੋਰਾਂ ਦੀ ਇੱਕ ਚਰਚਾ ਜਿਹੜੀ ਹੈ ਉਹ ਬੀਤੇ ਦਿਨ ਤੋਂ ਜਿਹੜੀ ਹੈ ਉਹ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਦੱਸਿਆ ਜਾ ਰਿਹਾ ਕਿ ਸੁਖਵਿੰਦਰ ਸੁੱਖੀ ਹੋਰਾਂ ਵੱਲੋਂ ਭਗਵੰਤ ਸਿੰਘ ਮਾਨ ਹੋਰਾਂ ਦੇ ਨਾਲ ਮੀਟਿੰਗ ਕੀਤੀ ਗਈ, ਜਿਸ ਤੋਂ ਬਾਅਦ ਕਈ ਸੁਰਖੀਆਂ ਜਿਹੜੀਆਂ ਨੇ ਉਹ ਬਣ ਕੇ ਸੋਸ਼ਲ ਮੀਡੀਆ ਦੇ ਉੱਤੇ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸੁਖਵਿੰਦਰ ਸੁੱਖੀ ਹੋਰੀ ਸਾਡੇ ਨਾਲ ਨੇ, ਫੋਨੋ ਕਾਲ ਦੇ ਉੱਤੇ ਜੁੜੇ ਹੋਏ ਨੇ, ਗੱਲਬਾਤ ਅਸੀਂ ਕਰ ਲੈਂਦੇ ਹਾਂ। ਸੁੱਖੀ ਸਾਹਿਬ, ਇਹ ਜੋ ਚਰਚਾ ਚੱਲ ਰਹੀ ਹੈ ਲਗਾਤਾਰ ਸਵੇਰ ਤੋਂ ਹੀ ਸਿਨੈਰੀਓ ਇੱਕ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ, ਤੁਹਾਡੇ ਨਾਮ ਨੂੰ ਲੈ ਕੇ ਕਿਹਾ ਜਾ ਰਿਹਾ ਕਿ ਤੁਸੀਂ ਆਪ ਦੇ ਵਿੱਚ ਸ਼ਾਮਲ ਹੋਣ ਵਾਲੇ ਹੋ। ਇਹ ਚਰਚਾ ਕੀ ਐਕਚੁਅਲ ਦੇ ਵਿੱਚ ਹੈ? ਐਕਚੁਅਲ ਦੇ ਵਿੱਚ ਕੀ ਤੁਸੀਂ ਆਪ ਦੇ ਵਿੱਚ ਜਾ ਰਹੇ ਹੋ ਜਾਂ ਫਿਰ ਕੋਈ ਹੋਰ ਕੰਮ ਲਈ ਤੁਸੀਂ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਤੱਕ ਪਹੁੰਚ ਕੀਤੀ ਜੀ?
ਮੈਂ ਦੇਖੋ, ਮੈਂ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹਾਂ, ਅਕਾਲੀ ਦਲ 'ਚ ਹੀ ਹਾਂ, ਅਕਾਲੀ ਦਲ 'ਚ ਹੀ ਰਹਿਣਾ।
ਜੀ।
ਬਾਕੀ ਜਿਹੜਾ ਵੀ ਮੈਨੂੰ ਇਹ ਸਮਝ ਨਹੀਂ ਲੱਗਦੀ ਕਿ ਜੇ ਸੀਐਮ ਨੂੰ ਮਿਲਣਾ, ਆਪੋਜੀਸ਼ਨ ਦਾ MLA ਸੀਐਮ ਨੂੰ ਨਹੀਂ ਮਿਲ ਸਕਦਾ ਆਪਣੀਆਂ ਮੰਗਾਂ ਦੇ ਲਈ, ਆਪਣੇ ਹਲਕੇ ਦੀਆਂ ਮੰਗਾਂ ਦੇ ਲਈ?
ਬਿਲਕੁਲ। ਹੂੰ।
ਜੇ ਮੈਂ ਉਹਨਾਂ ਨੂੰ ਪਰਸੋਂ ਮਿਲਿਆ ਸੀਐਮ ਸਾਹਿਬ ਨੂੰ ਖਟਕੜ ਕਲਾਂ, ਜਦੋਂ ਉਹਨਾਂ ਨੇ ਜਿਹੜਾ ਮਿਊਜ਼ੀਅਮ ਦਾ ਮਸ- ਮਸਲਾ ਮੈਂ ਕਿਹਾ ਸੀ ਵੀ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜੱਦੀ ਪਿੰਡ ਜਿਹੜਾ ਉਹਨਾਂ ਦਾ ਮਿ- ਸ਼- ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਨੇ ਬਣਾਇਆ ਸੀ, ਉਹ ਦੋ ਸਾਲ ਤੋਂ ਬੰਦ ਪਿਆ, ਉਹਨੂੰ ਚਲਾਇਆ ਜਾਵੇ, ਉੱਥੇ ਪਰਮਨੈਂਟ ਸਟਾਫ ਦਿੱਤਾ ਜਾਵੇ।
ਜੀ। ਜੀ।
ਚਲੋ ਸੀਐਮ ਸਾਹਿਬ ਉਹ ਉਦਘਾਟਨ ਕਰਨ ਆਏ ਤੇ ਮੈਂ ਉੱਥੇ ਉਹਨਾਂ ਨੂੰ ਕਿਹਾ ਵੀ ਜਿਹੜੇ ਇੱਥੇ ਪਰਮਨੈਂਟ, ਉਹਨਾਂ ਨਾਲ ਉੱਥੇ ਵੀ ਮੇਰੀ ਗੱਲ ਹੋਈ।
ਜੀ। ਜੀ।
ਔਰ ਕਹਿੰਦਾ ਦੂਸਰਾ ਉਹਨਾਂ ਨੇ ਕਹਿੰਦਾ ਮਤਲਬ ਕਮਿਟਮੈਂਟ ਕੀਤੀ ਸੀ ਕਿ ਅਸੀਂ ਆਪਾਂ ਮੈਡੀਕਲ ਕਾਲਜ ਜਿਹੜਾ ਆ ਉਹ ਜ਼ਰੂਰ ਅਸੀਂ ਇੱਥੇ ਬਣਾਵਾਂਗੇ। ਕਹਿੰਦਾ ਮਤਲਬ ਵਿਧਾਨ ਸਭਾ ਦੇ ਅੰਦਰ ਵੀ ਉਹਨੇ ਅਸ਼ੋਰੈਂਸ ਦਿੱਤੀ ਸੀ।
ਜੀ।
ਔਰ ਉਹਦੇ ਲਈ ਕਹਿੰਦਾ ਮਤਲਬ ਮੈਂ ਉਹਨਾਂ ਨੂੰ ਕਿਹਾ ਵੀ ਜਦੋਂ ਇਹ ਕਹਿੰਦੇ ਵੀ ਸਾਡੇ ਕੋਲ ਜ਼ਮੀਨ ਪੰ- ਪੱਚੀ ਏਕੜ ਜ਼ਮੀਨ ਸਾਨੂੰ ਚਾਹੀਦੀ ਆ, ਤੇ ਮੈਂ ਉਹਨਾਂ ਨੂੰ ਕਿਹਾ ਵੀ ਪੰਦਰਾਂ ਏਕੜ ਦਾ ਜ਼ਮੀਨ ਦੇਣ ਨੂੰ ਤਿਆਰ ਹੀ ਹੈ ਪਿੰਡ ਦੇ ਇੱਕ ਕੋਈ ਐਨ ਆਰ ਆਈ ਹੈ ਜਿਹੜੇ ਡੋਨੇਟ ਕਰਨ ਨੂੰ ਤਿਆਰ ਆ।
ਜੀ। ਜੀ।
ਤੇ ਉਹਦੇ ਸੰਬੰਧ ਦੇ ਵਿੱਚ ਕਹਿੰਦਾ ਮਤਲਬ ਮੈਂ ਸਮਝਦਾ ਕਿ ਜੇ ਮਿਲਣਾ ਅਸੀਂ ਸੀਐਮ ਨੂੰ ਇਹ ਕੋਈ ਗੁਨਾਹ ਨਹੀਂ, ਇਹਦੇ ਨਾਲ ਪਾਰਟੀ ਆਣਾ ਜਾਂ ਨਾ ਜਾਣਾ ਇਹਦਾ ਕੋਈ ਕੰਸਰਨ ਨਹੀਂ ਹੈ।
ਹੂੰ।
ਕਹਿੰਦਾ
ਹੂੰ ਹੂੰ ਅੱਛਾ, ਇਹ ਚਰਚਾ ਚਰਚਾ ਜਿਹੜੀ ਚੱਲ ਰਹੀ ਹੈ ਸਵੇਰ ਤੋਂ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ ਸਿਰ ਦੇ ਉੱਤੇ, ਜਿਹੜਾ ਹੈਗਾ ਇਹ ਕੋਡ ਵੀ ਲੱਗ ਚੁੱਕਿਆ ਹੈ, ਤੇ ਇਹ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ ਸਿਆਸੀ ਬੰਦਿਆਂ ਨੂੰ ਮਿਲਦੇ ਹੋ ਜਾਂ ਫਿਰ ਦੂਸਰੀ ਪਾਰਟੀ ਦੇ ਵਿੱਚ ਤੁਸੀਂ ਜਾ ਕੇ ਜਦੋਂ ਮੀਟਿੰਗ ਕਰਦੇ ਹੋ, ਤਾਂ ਇੱਕ ਸਵਾਲ ਖੜਾ ਹੁੰਦਾ ਹੋਇਆ ਲਗਾਤਾਰ ਨਜ਼ਰ ਆ ਰਿਹਾ ਹੈ। ਇਹ ਇਹਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਜੋ ਇਸ ਵਕਤ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਹੈ?
ਨਹੀਂ ਮੈਂ ਮੈਂ ਨਹੀਂ ਨਹੀਂ ਮੈਂ ਕੋਈ ਚੋਰੀ ਚੋਰੀ ਛਿਪੇ ਥੋੜਾ ਮਿਲਣ ਗਿਆ ਨਾ, ਮੈਂ ਕੋਈ ਆਪਣੀ ਪਰਸਨਲ ਕਾਰ ਦੇ ਵਿੱਚ ਕੋਈ ਲੁੱਕ ਕੇ ਗਿਆ, ਮੈਂ ਸ਼ੀਸ਼ੇ ਚਾੜੇ ਹੋਏ ਸੀ ਕਿ ਮੈਂ ਕਾਲੇ ਸ਼ੀਸ਼ੇ ਕੀਤੇ ਹੋਏ ਸੀ।
ਜੀ। ਜੀ। ਜੀ।
ਮੈਂ ਆਪਣੀ ਸਰਕਾਰੀ ਗੱਡੀ ਦੇ ਵਿੱਚ ਮੇਰੇ ਨਾਲ ਮੇਰਾ ਸਾਰਾ ਸਟਾਫ ਗਿਆ ਤੇ ਓਪਨ ਨਾ ਕਹਿੰਦਾ ਮਤਲਬ ਦਿਨ ਨੂੰ ਮੈਨੂੰ ਉੱਥੇ ਕਹਿੰਦਾ ਮਤਲਬ ਲੁੱਕ ਕੇ ਜਾਣ ਦੀ ਕੀ ਲੋੜ?
ਹੂੰ।
ਜੇ ਮੈਂ ਤਾਂ ਮੇਰੇ ਮੇਰੇ ਜੇ ਮਨ 'ਚ ਇਦਾਂ ਦੀ ਗੱਲ ਹੁੰਦੀ ਫਿਰ ਮੈਂ ਨਾਲੇ ਮੈਨੂੰ ਕੌਣ ਰੋਕ ਸਕਦਾ? ਜੇ ਮੈਂ ਜਾਣਾ ਹੀ ਆਮ ਆਦਮੀ ਪਾਰਟੀ ਜਾਣਾ ਤਾਂ ਮੈਨੂੰ ਕੌਣ ਰੋਕ ਸਕਦਾ?
ਜੀ।
ਠੀਕ ਹੈ ਨਾ, ਇਹ ਤਾਂ ਮੇਰੀ ਆਪਣੀ ਪਰਸਨ, ਪਰ ਮੈਂ ਜਿੰਨਾ ਚਿਰ ਸੈਟੀਸਫਾਈਡ ਹਾਂ ਅਕਾਲੀ ਦਲ 'ਚ, ਤਾਂ ਮੈਂ ਕਿਉਂ ਇਹਨਾਂ ਕੰਮਾਂ 'ਚ ਦੁਆ ਕਰੂੰਗਾ, ਆਪਣੀ ਐਨਰਜੀ ਵੇਸਟ ਕਰੂੰਗਾ।
ਜੀ ਜੀ
ਮੈਂ ਇਹ ਆ ਵੀ ਅੱਜ ਨਹੀਂ, ਮੈਂ ਲਾਸਟ ਟਾਈਮ ਨਹੀਂ ਮਿਲਿਆ ਸੀਐਮ ਨੂੰ।
ਜੀ
ਸੀਐਮ ਸਾਹਿਬ ਨੇ ਕੱਲ ਬੜਾ ਚੰਗਾ ਮੇਰੇ ਨਾਲ ਬਿਹੇਵੀਅਰ ਉਹਨਾਂ ਦਾ ਸੀਗਾ।
ਜੀ
ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਕੀ ਇਕਾਨਵੇਂ ਦੇ ਹੀ ਚੀਫ ਮਿਨਿਸਟਰ ਹੋ ਕਿ ਪੰਜਾਬ ਦੇ ਚੀਫ ਮਿਨਿਸਟਰ ਇੱਕ ਸੌ ਸੋਲਾਂ ਦੇ MLA ਦੇ ਚੀਫ ਮਿਨਿਸਟਰ ਹੋ?
ਜੀ ਜੀ ਜੀ
ਉਹਨਾਂ ਨੇ ਬੜਾ ਕਲੀਅਰ ਕਿਹਾ ਕਿ ਮੈਂ ਤੁਹਾਡਾ ਵੀ ਉਨਾ ਹੀ ਸੀਐਮ ਜਿੰਨਾ ਮੈਂ ਆਪਣਿਆਂ ਦਾ ਆ। ਇਸ ਕਰਕੇ ਕਦੀ ਵੀ ਤੁਹਾਨੂੰ ਹਲਕੇ ਦੀ ਕੋਈ ਪ੍ਰੋਬਲਮ ਹੈ, ਤੁਸੀਂ ਮੇਰੇ ਕੋਲ ਜਦੋਂ ਮਰਜ਼ੀ ਆਓ।
ਜੀ ਜੀ।
ਔਰ ਮੈਂ ਕਹਿੰਦਾ ਵਾਲੇ ਇਹ ਲਾਸਟ ਟਾਈਮ ਨਹੀਂ ਮਿਲਿਆ, ਮੈਂ ਇਨ ਫਿਊਚਰ ਵੀ ਜਿਸ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਬਿਹੇਵ ਕੀਤਾ, ਮੈਂ ਫਿਊਚਰ 'ਚ ਵੀ ਆਪਣੇ ਹਲਕੇ ਦੀਆਂ ਮੰਗਾਂ ਜਿਹੜੀਆਂ ਉਹਨਾਂ ਨੂੰ ਮਨਾਉਣ ਲਈ ਮੈਂ ਜਾਂਦਾ ਰਹੂੰਗਾ।
ਜੀ।
ਔਰ ਹਾਂ, ਉਸ ਦਿਨ ਮੈਨੂੰ ਜ਼ਰੂਰ ਕੋਈ ਟੋਕੇ ਜਿਸ ਦਿਨ ਮੈਂ ਆਪਣੇ ਪਰਸਨਲ ਕੰਮਾਂ ਲਈ ਉੱਥੇ ਜਾ ਕੇ ਕੋਈ ਆਪਣੇ ਲਈ ਕੋਈ ਮੰਗਣ ਜਾਊਂਗਾ, ਉਹ ਮੈਂ ਨਾ ਕਦੀ ਗਿਆ ਨਾ ਮੈਂ ਜਾਣਾ।
ਜੀ, ਤੁਸੀਂ ਲਗਾਤਾਰ ਹੁਣ ਸ਼੍ਰੋਮਣੀ ਅਕਾਲੀ ਦਲ ਅਤੇ ਬਸਪਾ ਦੇ ਨਾਲ ਗੱਠਜੋੜ ਨਾਲ ਹੀ ਹੋ ਤੁਸੀਂ ਇਸ ਵਕਤ ਪੂਰੀ ਪ੍ਰੋਪਰ ਤਰੀਕੇ ਦੇ ਨਾਲ ਤਿਆਰੀਆਂ ਦੇ ਵਿੱਚ ਹੋ, ਜਾਂ ਫਿਰ ਕੋਈ ਤੁਹਾਡੀ ਜੋ ਜਿਵੇਂ ਹੁਣ ਇਸ ਵਕਤ ਲਗਾਤਾਰ ਸੁਰਖੀਆਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ?
ਇਹ ਸੁਰਖੀਆਂ ਨਾਲ ਕਿ ਮੈਂ ਤਾਂ ਇਹੀ ਇਸੇ ਮੈਂ ਤਾਂ ਮੀਡੀਆ ਤੋਂ ਇਸੇ ਤੋਂ ਦੁਆ ਆ ਵੀ ਇਹ ਕਿਸ ਤਰ੍ਹਾਂ ਦਾ ਮੀਡੀਆ ਜਿਹੜਾ ਇਹ ਗੱਲ ਕਹਿ ਰਿਹਾ ਕਿ ਜੇ ਮੈਂ ਸੀਐਮ ਨੂੰ ਮਿਲ ਲਿਆ ਤਾਂ ਮੈਂ ਆਮ ਆਦਮੀ ਪਾਰਟੀ ਚਲੇ ਗਿਆ। ਮੈਨੂੰ ਸਮਝ ਨਹੀਂ ਲੱਗਦੀ।
ਜੀ ਜੀ
ਔਰ ਮੈਂ ਅੱਜ ਵੀ ਆਪਣੇ ਪ੍ਰੋਗਰਾਮਾਂ ਦੇ ਵਿੱਚ ਜਿੰਨੇ ਮੇਰੇ ਆਪਣੇ ਹਲਕੇ ਦੇ ਮੇਰੇ ਪੰਜ ਪ੍ਰੋਗਰਾਮ, ਪੰਜੇ ਪ੍ਰੋਗਰਾਮ ਅਕਾਲੀਆਂ ਦੇ, ਉਹਨਾਂ ਦੀ ਮੈਂ ਜਾਣਾ, ਉਹਨਾਂ ਨੇ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ, ਉਹਨਾਂ ਦੇ ਪ੍ਰੋਗਰਾਮਾਂ 'ਚ ਖੁਸ਼ੀਆਂ ਗਮੀ 'ਚ ਉਹਨਾਂ 'ਚ ਜਾਣਾ, ਮੈਂ ਉਹਨਾਂ ਨੇ ਮਿਲਦਾ।
ਜੀ
ਔਰ ਬਾਕੀ ਕਹਿੰਦਾ ਮਤਲਬ ਮੈਨੂੰ ਇਸ ਇਹ ਕਿੱਦਾਂ ਤੇ ਉਹ ਆਮ ਆਦਮੀ ਉਸ ਪਾਰਟੀ ਦਾ ਹੋ ਜਾਂਦਾ। ਮੈਂ ਤਾਂ ਲੱਗਦਾ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਤਾਂ ਲਾਈਨਾਂ ਲੱਗੀਆਂ ਹੁੰਦੀਆਂ, ਸਾਰੇ ਕਾਂਗਰਸੀ ਵੀ ਮਿਲਦੇ ਸੀ ਉਸ ਵੇਲੇ, ਤਾਂ ਕਦੀ ਇੱਦਾਂ ਦੀ ਗੱਲਾਂ ਨਿਕਲੀਆਂ ਨਹੀਂ। ਇਹ ਨਵਾਂ ਹੀ ਟ੍ਰੈਂਡ ਸ਼ੁਰੂ ਹੋ ਗਿਆ।
ਜੀ ਜੀ ਬਿਲਕੁਲ, ਸ਼ੁਕਰੀਆ ਸੁਖਵਿੰਦਰ ਜੀ, ਤੁਸੀਂ ਸਮਾਂ ਦਿੱਤਾ ਸਾਨੂੰ। ਤਾਂ ਬਿਲਕੁਲ ਸੁਖਵਿੰਦਰ ਸੁੱਖੀ ਹੋਰੀ ਨੇ ਜਿਨ੍ਹਾਂ ਦੇ ਨਾਲ ਖਾਸੀ ਗੱਲਬਾਤ ਕੀਤੀ ਹੈ ਤੇ ਇਹਨਾਂ ਨੇ ਜੋ ਲਗਾਤਾਰ ਸਵੇਰ ਤੋਂ ਇੱਕ ਸਿਨੈਰੀਓ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ ਕਿ ਸੁਖਵਿੰਦਰ ਸੁੱਖੀ ਹੋਰੀ ਆਪ ਦੇ ਵਿੱਚ ਸ਼ਾਮਲ ਹੋਣਗੇ, ਉਸ ਦਾ ਜਿਹੜਾ ਹੈ ਇਹਨਾਂ ਨੇ ਖੰਡਨ ਕੀਤਾ ਹੈ। ਸ਼ੁਕਰੀਆ ਜੀ।